ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਯੋਜਨਾਵਾਂ ਪ੍ਰਤੀ ਲੋਕਾਂ ਵਿੱਚ ਜਾਗਰੂਕਤਾ ਵਧਾਉਣ ਦੇ ਮੰਤਵ ਨਾਲ ਸ਼ੁਰੂ ਕੀਤੀ ਗਈ ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਮੁਹਾਲੀ ਦੇ ਪਿੰਡ ਬਡਾਲਾ ਪਹੁੰਚੀ। ਵੈਨ ਰਾਹੀਂ ਪਿੰਡ ਵਾਸੀਆਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ, ਹਰ ਘਰ ਜਲ, ਪੀਐਮ ਸਵੈਨਿਧੀ ਯੋਜਨਾ ਅਤੇ ਹੋਰ ਕਈ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਵੱਖ-ਵੱਖ ਮਹਿਕਮਿਆਂ ਵੱਲੋਂ ਯੋਜਨਾਵਾਂ ਨੂੰ ਲੈ ਕੇ ਸਟਾਲ ਲਗਾਏ ਗਏ। ਪੀਜੀਆਈ ਚੰਡੀਗੜ੍ਹ ਤੋਂ ਇੱਕ ਮੈਡੀਕਲ ਟੀਮ ਵੱਲੋਂ ਲੋਕਾਂ ਦੀ ਜਾਂਚ ਕੀਤੀ ਗਈ ਅਤੇ ਮੁਫਤ ਸਲਾਹ ਮਸ਼ਵਰਾ ਦਿੱਤਾ ਗਿਆ। ਯੋਗ ਲਾਭਪਾਤਰੀਆਂ ਦੇ ਵੱਖ-ਵੱਖ ਯੋਜਨਾਵਾਂ ਲਈ ਫਾਰਮ ਭਰੇ ਗਏ। ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੈ ਰਹੇ ਪਿੰਡ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਖਾਸ ਤੌਰ ਤੇ ਧੰਨਵਾਦ ਕੀਤਾ।
ਸਰਕਾਰ ਨੇ ਸਾਡੀ ਬਹੁਤ ਹੈਲਪ ਕਰੀ ਜੀ। ਪਹਿਲਾਂ ਕੱਚੇ ਮਕਾਨ ਹੁੰਦੇ ਤੇ ਅਤੇ ਹੁਣ ਪੱਕੇ ਹੋ ਗਏ ਜੀ। ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੀ ਸਾਡੀ ਇੰਨੀ ਹੈਲਪ ਕਰੀ ਹੈ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਮਕਾਨ ਕੱਚਾ ਸੀ, ਮੈਂ ਡੇਢ ਲੱਖ ਮਿਲਿਆ ਜੀ। ਮੋਦੀ ਜੀ ਮਦਦ ਕਰੀ, ਵਧੀਆ ਹੋਇਆ ਜੀ। ਮਕਾਨ ਬਣਾ ਗਿਆ ਮੇਰਾ, ਬਣ ਗਿਆ ਜੀ ਮਕਾਨ। ਬੱਚਾ ਮੌਸਮ ਖਰਾਬ ਦਾ, ਮੀਂਹ ਪੈਂਦਾ ਬੁਰਾ ਹਾਲ ਤਾ ਯਾਰ, ਚੋਂਦੇ ਤੇ ਕੱਚੇ ਮਕਾਨ ਤੋਂ।